ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਕੇਵਲ ਸਿੰਘ ਜੀ।
ਪਿੰਡ?
ਦੀਪਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਵੀ ਬੈੜ ਦੀ ਜਾਣਕਾਰੀ ਦਿਓ ਪਹਿਲੀ, ਬੈੜ ਦੀ ਕਿੰਨੇ ਦਿਨ ਰਹਿੰਦੇ ਪਹਿਲਾਂ ਇਹਦੇ?
ਇਹਦੇ ਬਾਈ ਇੱਕ ਮਾਰਚ ਨੂੰ ਦਿਨ ਪੂਰੇ ਹੁੰਦੇ ਆ।
ਅੱਜ ਪੰਦਰਾਂ ਤੋਂ ਅਠਾਰਾਂ ਦਿਨ ਪਏ।
ਅੱਜ ਪੰਦਰਾਂ ਤੋਂ ਅਠਾਰਾਂ ਦਿਨ ਪਏ ਆ।
ਤੇ ਪਿਛਲੇ ਸੂਏ ਦੁੱਧ?
ਇਹਦਾ ਪਿਛਲੇ ਸੂਏ ਦਾ ਦੁੱਧ ਹੀ ਚੌਂਤੀ ਤੋਂ ਪੈਂਤੀ ਲੀਟਰ ਚੋਇਆ।
ਠੀਕ ਹੈ ਜੀ। ਰੇਟ ਭਰਾ ਦਾ?
ਰੇਟ ਬਾਈ ਇਹਦਾ ਫੋਨ ਤੇ ਕਰਾਂਗੇ।
ਠੀਕ ਹੈ ਜੀ। ਲੈ ਸਾਈਡ ਤੋਂ ਜੀ ਭਰਾ ਮਾੜਾ ਜਿਹਾ ਦੇਖ ਸਕਦੇ ਭਰਾ, ਡਬਲ ਗਾਂ, ਚੰਗੀ ਪਲੀ ਪਲੋਸੀ ਹੈ। ਬਾਕੀ ਤੋਰਾ ਤਾਰਾ ਵੱਡੀ ਵੀਡੀਓ 'ਚ ਦਿਖਾਇਆ ਵਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਠੀਕ ਹੈ ਜੀ। ਚੌਂਤੀ ਪੈਂਤੀ ਲੀਟਰ ਪਿਛਲੇ ਸੂਏ ਬਾਈ ਕਹਿੰਦਾ ਚੋਇਆ ਵਾ। ਹਾਂਜੀ ਬਾਈ, ਦੂਜੀ ਵੈੜ ਦੱਸੋ ਜਾਣਕਾਰੀ।
ਇਹ ਦੂਜੀ ਵਾਰ ਵੀ ਬਾਈ ਤੀਜੇ ਸੂਏ ਹੀ ਸੂੰਦੀ ਹੈ।
ਹਾਂਜੀ, ਠੀਕ ਹੈ ਜੀ।
ਇਹਦਾ ਮੰਨ ਕੇ ਚਲੋ ਵੀ ਅਸੀਂ ਇੱਕ ਮਹੀਨਾ ਪਿਆ ਗਾ।
ਇੱਕ ਮਹੀਨਾ ਪਿਆ ਜੀ।
ਹਾਂ,
ਠੀਕ ਹੈ ਜੀ। ਇਹਦਾ ਰੇਟ ਰੂਟ?
ਇਹਦਾ ਰੇਟ ਵੀ ਬਾਈ ਫੋਨ ਤੇ ਹੀ ਕਰਾਂਗੇ।
ਜਾਇਜ਼ ਹੀ ਹੋਣਗੇ ਜੀ?
ਜਾਇਜ਼ ਹੀ ਰੇਟ ਹੋਣਗੇ।
ਲੋ ਭਰਾ, ਸਾਈਡ ਤੋਂ ਜੀ ਮਾੜਾ ਜਿਹਾ। ਲੋ ਜੀ, ਚੈੱਕ ਕਰ ਸਕਦੇ ਹੋ। ਥਣ ਲੇਵੇ ਦੀ ਓਕੇ ਬਾਈ?
ਬਾਈ ਓਕੇ ਆ ਜਮਾ ਥਾਂ ਦੇ ਵਿੱਚ।
ਲੋ ਭਰਾ ਜੀ, ਜ਼ਿਮੀਂਦਾਰ ਭਰਾ ਆਪਣਾ, ਠੀਕ ਹੈ ਜੀ। ਤੇ ਬਾਈਆਂ ਦੇ ਘਰੇ ਵਿਆਹ ਦਾ ਪ੍ਰੋਗਰਾਮ ਹੈ, ਇਸ ਕਰਕੇ ਬਾਈ ਕਹਿੰਦੇ ਵੀ ਮਾਲ ਜ਼ਿਆਦਾ ਘਟਾਉਣਾ ਥੋੜਾ ਮੋਟਾ, ਤੇ ਵੱਧ ਜਾਣਕਾਰੀ ਬਾਈ ਤੋਂ ਲੈ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਭਰਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay bye.